ਪੁਲਿਸ ਵੱਲੋਂ ਵੱਖ-ਵੱਖ ਰੈਂਕ ਦੀਆਂ ਅਸਾਮੀਆਂ ਨੂੰ ਵਧਾਉਣ ਲਈ ਰਿਕਮੈਂਡੇਸ਼ਨ ਕੀਤੀ ਗਈ ਹੈ। ਦਾ 10,000 ਕਰੇ।
ਜੀ ਸਰ, ਨੇ 10,000 ਦਾ।
10,000 ਜਿਹੜੀ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ, ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨਾ ਹੀ ਕਰਨਾ, ਨਵੀਆਂ ਭਰਤੀਆਂ, ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਉਹ ਹੋਰ ਮਜ਼ਬੂਤ ਕਰਾਂਗੇ। ਆਲਰੇਡੀ ਤੁਸੀਂ ਟਰੈਵਲ ਕਰਦੇ ਹੋਵੋਗੇ ਪੰਜਾਬ 'ਚ ਜਿੱਥੇ ਵੀ, ਸਭ ਤੋਂ ਵਧੀਆ ਗੱਡੀਆਂ, ਸਭ ਤੋਂ ਲੇਟੈਸਟ ਗੱਡੀਆਂ ਪੰਜਾਬ ਪੁਲਿਸ ਕੋਲੇ ਨੇ। ਸੜਕਾਂ ਤੇ ਜਿਹੜੀਆਂ ਖੜੀਆਂ ਨੇ, ਚਾਹੇ ਉਹ ਐਸਐਸਐਫ ਵਾਲੀਆਂ ਨੇ, ਚਾਹੇ ਉਹ ਐਸਐਚਓ ਵਾਲੀਆਂ ਜਿਹੜੀਆਂ ਸਕਾਰਪੀਓ ਗੱਡੀਆਂ ਨੇ, ਲੇਟੈਸਟ ਗੱਡੀਆਂ ਪੰਜਾਬ ਪੁਲਿਸ ਕੋਲ ਨੇ, ਕਿਉਂਕਿ ਜਿਨ੍ਹਾਂ ਨੇ ਉਹਨਾਂ ਨੂੰ ਵਰਤਣਾ ਹੈ, ਜਿਨ੍ਹਾਂ ਨੇ ਫੜਨਾ ਹੈ, ਉਹਨਾਂ ਕੋਲੇ ਲੇਟੈਸਟ ਚਾਹੀਦੀਆਂ। ਇਹ ਨਾ ਹੋਵੇ ਕਿ ਉੱਪਰੋਂ ਸ਼ੁਰੂ ਕਰ ਲਓ, ਜਦੋਂ ਤੱਕ ਐਸਐਚਓ ਕੋਲ ਗੱਡੀ ਪਹੁੰਚਦੀ ਸੀ ਧੱਕਾ ਸਟਾਰਟ ਹੋ ਜਾਂਦੀ ਸੀ। ਧੱਕਾ ਸਟਾਰਟ ਗੱਡੀ ਨਾਲ ਕਿਵੇਂ ਤੁਸੀਂ ਕ੍ਰਿਮੀਨਲਾਂ ਦਾ ਪਿੱਛਾ ਕਰ ਲਓਗੇ ਜੀ? ਸੋ ਅਸੀਂ ਥੱਲੋਂ ਸ਼ੁਰੂ ਕੀਤਾ, 315 ਐਸਐਚਓ ਨੂੰ ਅਸੀਂ ਨਵੀਆਂ ਗੱਡੀਆਂ ਦੇ ਚੁੱਕੇ ਹਾਂ ਫਿਲੌਰ ਜਦੋਂ ਫੰਕਸ਼ਨ ਸੀ। ਜਿੰਨੇ ਰਹਿੰਦੇ 100 125 ਰਹਿੰਦਾ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਗੱਡੀਆਂ ਅਪਡੇਟ ਕਰ ਦਾਂਗੇ।
ਜੀ ਸਰ।